News behind news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ ਤੇ ਸਾਡੇ ਨਾਲ ਅੱਜ ਵਧੇਰੀ ਖਬਰਾਂ ਤੇ ਚਰਚਾ ਕਰਨ ਦੇ ਲਈ ਜੁੜੇ ਹੋਏ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ।
ਕੋਮਲ, ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਲਓ ਸਵਾਲ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਸਤਿ ਸ਼੍ਰੀ ਅਕਾਲ ਸਿੱਧੂ ਜੀ। ਸਿੱਧੂ ਸਾਹਿਬ, ਜੇਕਰ ਆਪਾਂ ਗੱਲ ਕਰੀਏ, ਬੀਤੇ ਦਿਨੀ ਪੂਰੇ ਦੇਸ਼ ਭਰ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਗਿਆ ਹੈ ਤੇ ਉਹਦੀਆਂ ਖੁਸ਼ੀਆਂ ਚਾਰੋਂ ਪਾਸੇ ਵੇਖਣ ਨੂੰ ਮਿਲੀਆਂ, ਪਰ ਅੰਮ੍ਰਿਤਸਰ ਦੇ ਵਿੱਚ ਕੁਝ ਅਜਿਹਾ ਮਾਹੌਲ ਬਣ ਗਿਆ ਕਿ ਉੱਥੇ ਕਿਹਾ ਜਾ ਰਿਹਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਦੇ ਪੁੱਤ ਦੇ ਨਾਲ ਛੇੜਛਾੜ ਕੀਤੀ ਗਈ ਹੈ।
ਬਿਲਕੁਲ, ਬਹੁਤ ਮੰਦਭਾਗੀ ਘਟਨਾ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਆਪਾਂ ਕਹਾਂਗੇ ਪੂਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਤੇ ਉਹ ਗਣਤੰਤਰ ਦਿਵਸ ਲਈ ਜਿਹੜੇ ਸੰਵਿਧਾਨ ਦੀ ਗੱਲ ਕਰਦੇ ਹਾਂ, ਜਿਸ ਸੰਵਿਧਾਨ ਮੁਤਾਬਕ ਦਿਵਸ ਮਨਾਇਆ ਜਾਂਦਾ ਹੈ, ਬਾਬਾ ਭੀਮ ਰਾਓ ਅੰਬੇਦਕਰ, ਉਹਨਾਂ ਦਾ ਬਹੁਤ ਅਹਿਮ ਵਡਮੁੱਲਾ ਯੋਗਦਾਨ ਹੈ ਇਸ ਦਿਵਸ ਨੂੰ ਲਿਆਉਣ ਜਾਂ ਦੇਸ਼ ਦੇ ਸੰਵਿਧਾਨ ਨੂੰ ਰਚਣ ਦੇ ਵਿੱਚ। ਸੰਵਿਧਾਨ ਦੇ ਰਚਨਹਾਰੇ ਦੇ ਬੁੱਤ ਦੇ ਨਾਲ ਹੀ ਛੇੜਛਾੜ ਕਰੀ ਜਾਵੇ, ਇਸ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ ਹੈ? ਔਰ ਕਿਸੇ ਜਗ੍ਹਾ ਤੇ ਵੀ ਹੋਵੇ ਉਹ ਤਾਂ ਮਾੜੀ ਹੈ ਹੀ ਗੱਲ, ਪਰ ਅੰਮ੍ਰਿਤਸਰ ਵਰਗਾ ਜਿਹੜਾ ਪਵਿੱਤਰ ਸ਼ਹਿਰ ਹੈ, ਉਹ ਸ਼ਹਿਰ ਨੂੰ ਕਿਸੇ ਸ਼ਰਾਰਤੀ ਵੱਲੋਂ ਨਿਸ਼ਾਨਾ ਚੁਣਿਆ ਗਿਆ। ਸੋ ਬਹੁਤ ਲੱਗਦਾ ਕਿ ਗਿਣ ਮਿੱਥ ਕੇ, ਸੋਚ ਸਮਝ ਕੇ ਇਸ ਦੇ ਪਿੱਛੇ ਕੋਈ ਗਹਿਰੀ ਜਾਂ ਡੂੰਘੀ ਸਾਜ਼ਿਸ਼ ਲੱਗਦੀ ਹੈ, ਕੋਈ ਸਧਾਰਨ ਘਟਨਾ ਨਹੀਂ। ਜੋ ਮੈਂ ਦੇਖ ਰਿਹਾ ਇੱਕ ਵਿਅਕਤੀ ਵੱਲੋਂ ਕਿਸ ਤਰ੍ਹਾਂ ਬੁੱਤ ਤੇ ਚੜ੍ਹ ਕੇ ਛੇੜਛਾੜ ਕੀਤੀ ਗਈ। ਉਹਦਾ ਪਰਿਵਾਰ ਕਹਿ ਰਿਹਾ ਕਿ ਪਿਛਲੇ 3 ਸਾਲ ਤੋਂ ਦੁਬਈ ਜਾਂ ਬਾਹਰ ਰੋਜ਼ੀ ਰੋਟੀ ਲਈ ਗਿਆ ਸੀ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ, ਕੋਈ ਵਾਹ ਵਾਸਤਾ ਨਹੀਂ। ਉਹਦੀ ਮਾਂ ਮੈਂ ਆਪ ਦੇਖਿਆ ਕਿ ਅੱਖਾਂ ਚੋਂ ਹੰਝੂ ਕੇਰਦੀ ਕਿ ਕਿਉਂ ਉਸਨੇ ਅਜਿਹਾ ਵਰਤਾਰਾ ਕਿਉਂ ਕੀਤਾ, ਇੱਦਾਂ ਮਾੜਾ ਕੰਮ ਜਿਹੜਾ ਹੈਗਾ। ਔਰ ਇਹ ਵੀ ਕਹਿੰਦੀ ਹੈ ਉਹ ਕਿ ਪਿਛਲੇ 3-4 ਮਹੀਨਿਆਂ ਤੋਂ ਜਦੋਂ ਦਾ ਆਇਆ ਬਾਹਰੋਂ ਕਿਤੋਂ, ਸਾਡੇ ਨਾਲ ਕੋਈ ਸੰਬੰਧ ਨਹੀਂ, ਉਹ ਤਾਂ ਕਿਰਾਏ ਦੇ ਮਕਾਨ ਤੇ ਸ਼ਹਿਰ ਰਹਿੰਦਾ ਜਾਂ ਕਿਤੇ ਹੋਰ ਰਹਿੰਦਾ। ਸੋ ਇਹੋ ਜਿਹੀ ਸਥਿਤੀ 'ਚ ਗਰੀਬ ਪਰਿਵਾਰ ਨੇ ਇਹਨਾਂ ਗੱਲਾਂ ਨਾਲ, ਜਿੱਦਾਂ ਉਹਦੀ ਮਾਂ ਇਹ ਗੱਲ ਕਹਿ ਰਹੀ ਹੈ, ਕੀ ਲੈਣਾ ਦੇਣਾ ਹੈਗਾ। ਪਰ ਦੂਜੇ ਪਾਸੇ ਇਹ ਸਧਾਰਨ ਘਟਨਾ ਨਹੀਂ ਹੈ। ਉਹ ਦਿਨ ਚੁਣਿਆ ਗਿਆ ਹੈ ਗਣਤੰਤਰ ਦਿਵਸ ਦਾ, ਔਰ ਉਸ ਹਸਤੀ ਨੂੰ ਚੁਣਿਆ ਗਿਆ ਬਾਬਾ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ, ਜਿਹੜੀ ਦੇਸ਼ ਦੀ ਇੱਕ ਬਹੁਤ ਹੀ ਸਤਿਕਾਰਯੋਗ, ਸੰਵਿਧਾਨ ਦੀ ਗੱਲ ਕਰੀਏ, ਆਜ਼ਾਦੀ ਦੀ ਗੱਲ ਕਰੀਏ, ਦਲਿਤ ਭਾਈਚਾਰੇ, ਦਬਿਆਂ ਕੁਚਲਿਆਂ ਦੀ ਨੁਮਾਇੰਦਗੀ ਦੀ ਗੱਲ ਕਰ ਲਈਏ, ਦੇਸ਼ ਨੂੰ ਉੱਚੇ ਲਿਜਾਣ ਦੀ ਗੱਲ ਕਰ ਲਈਏ, ਬਹੁਤ ਕੁਝ ਕਿਹਾ ਜਾਂਦਾ ਬਾਬਾ ਭੀਮ ਰਾਓ ਅੰਬੇਦਕਰ ਬਾਰੇ। ਉਸ ਹਸਤੀ ਦੇ ਬੁੱਤ ਨੂੰ ਛੇੜਛਾੜ ਕਰਨੀ ਸੁਭਾਵਿਕ ਹੈ, ਉਸ ਤੇ ਲੈ ਕੇ ਪ੍ਰਤੀਕਰਮ ਜਿਹੜਾ ਹੈਗਾ, ਗੁੱਸਾ, ਰੋਹ ਜਾਗਣਾ ਹੀ ਜਾਗਣਾ ਸੀ। ਸੋ ਜਾਗਿਆ। ਦਲਿਤ ਭਾਈਚਾਰੇ ਵੱਲੋਂ ਵੱਡੇ ਪੱਧਰ ਤੇ ਪ੍ਰੋਟੈਸਟ ਕੀਤੇ ਗਏ, ਅੰਮ੍ਰਿਤਸਰ ਦੀਆਂ ਦੁਕਾਨਾਂ ਬੰਦ ਕਰਾਈਆਂ ਗਈਆਂ, ਕਾਰੋਬਾਰ ਬੰਦ ਕਰਾਏ ਗਏ। ਕੇਵਲ ਅੰਮ੍ਰਿਤਸਰ ਦੇ ਨਹੀਂ, ਅੰਮ੍ਰਿਤਸਰ ਤੋਂ ਬਾਹਰ ਵੀ ਪ੍ਰੋਟੈਸਟ ਹੋਇਆ, ਹੋਰ ਜਗ੍ਹਾ ਤੇ ਵੀ ਦੁਕਾਨਾਂ ਬੰਦ ਹੋ ਗਈਆਂ, ਰੋਸ ਵਿਖਾਵੇ ਹੋਏ ਆ।
ਕਿਉਂ? ਕਿਉਂਕਿ ਬਾਬਾ ਭੀਮ ਰਾਓ ਅੰਬੇਦਕਰ ਕਿਸੇ ਇੱਕ ਧਿਰ ਦਾ ਨਹੀਂ, ਸਾਰੇ ਹਿੰਦੁਸਤਾਨ ਦੇ, ਸਾਰੇ ਭਾਰਤ ਦੇ ਸਾਂਝੇ ਬਾਬਾ ਭੀਮ ਰਾਓ ਅੰਬੇਦਕਰ ਹੈ। ਸੋ ਜਦੋਂ ਉਹਨਾਂ ਦੇ ਨਾਲ ਇਸ ਤਰ੍ਹਾਂ ਦੀ ਕੋਈ ਮੰਦਭਾਗੀ ਘਟਨਾ, ਇਦਾਂ ਦਾ ਵਰਤਾਰਾ ਕੀਤਾ ਗਿਆ ਉਹਨਾਂ ਦੇ ਬੁੱਤ ਨਾਲ, ਤਾਂ ਸੁਭਾਵਿਕ ਹੈ ਕਿ ਇਸ ਮੁਲਕ ਦੇ ਅੰਦਰ ਇੱਕ ਗੁੱਸੇ ਦੀ ਲਹਿਰ ਉੱਠੀ, ਜਿਹਦਾ ਸਭ ਤੋਂ ਵੱਡਾ ਪ੍ਰਤੀਕਰਮ ਆਪਾਂ ਦੇਖ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ। ਹਾਲਾਂਕਿ ਉਹ ਦੋਸ਼ੀ ਫੜਿਆ ਵੀ ਗਿਆ, ਪੁੱਛਗਿੱਛ ਵੀ ਕੀਤੀ ਜਾ ਰਹੀ ਹੈ, ਪੁਲਿਸ ਦੀ ਜਾਂਚ ਤੋਂ ਪੜਤਾਲ ਤੋਂ ਬਾਅਦ ਸਾਹਮਣੇ ਆਏਗਾ ਕਿ ਇਸ ਪਿੱਛੇ ਕਿਹੜੀ ਵੱਡੀ ਐਡੀ ਕੋਈ ਸਾਜ਼ਿਸ਼ ਸੀ। ਪਰ ਇਹ ਸਧਾਰਨ ਗੱਲ ਨਹੀਂ ਲੱਗਦੀ। ਬੀਇੰਗ ਜਰਨਲਿਸਟ ਮੈਂ ਗੱਲ ਇਹ ਕਹਿ ਸਕਦਾ ਕਿ ਪੰਜਾਬੀ ਸੂਬੇ ਨੂੰ, ਪੰਜਾਬ ਨੂੰ ਅਸਥਿਰ ਕਰਨ ਦੇ ਲਈ ਕਿਸੇ ਪੰਜਾਬ ਦੇ ਦੁਸ਼ਮਣਾਂ ਦਾ ਵੱਡਾ ਇਹ ਕਾਰਾ ਹੈਗਾ। ਘੁੱਗ ਵਸਦਾ ਪੰਜਾਬ, ਗੁਰੂ ਤਾਂ ਸਾਨੂੰ ਜਿਹੜਾ ਹਮੇਸ਼ਾ ਸਿੱਖਿਆ ਹੀ ਦਿੰਦਾ ਹੈ ਸਾਰੇ ਧਰਮਾਂ, ਸਾਰੇ ਵਰਗਾਂ ਦਾ ਸਤਿਕਾਰ ਕਰਨਾ, ਤੇ ਫਿਰ ਬਾਬਾ ਭੀਮ ਰਾਓ ਅੰਬੇਦਕਰ ਉਹ ਤਾਂ ਹੈ ਹੀ ਜਿਹੜਾ ਹੈਗਾ ਸਤਿਕਾਰ ਦੇ ਪਾਤਰ ਹੈ। ਜਿਸ ਤਰ੍ਹਾਂ ਉਹਨਾਂ ਦੇਸ਼ ਦੇ ਲਈ ਕੰਟਰੀਬਿਊਟ ਕੀਤਾ, ਕੁਰਬਾਨੀਆਂ ਕੀਤੀਆਂ, ਦਲਿਤ ਭਾਈਚਾਰੇ ਨੂੰ ਉੱਪਰ ਚੁੱਕਣ ਲਈ ਕੀਤਾ ਤੇ ਗਿਣ ਮਿੱਥ ਕੇ ਜਿਹੜਾ ਨਿਸ਼ਾਨਾ ਬਣਾਇਆ ਗਿਆ। ਸੋ ਸਾਫ਼ ਜਿਹੀ ਜ਼ਾਹਰ ਗੱਲ ਇਹ ਲੱਗ ਰਹੀ ਹੈ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਸ਼ਾਂਤੀ ਵਾਲਾ, ਪੁਰਅਮਨ ਘੁੱਗ ਵਸਦਾ ਪੰਜਾਬ ਹੈ, ਉਸ ਨੂੰ ਅਸਥਿਰ ਕਰਨ ਲਈ, ਉਹਦੇ 'ਚ ਹਫੜਾ ਦਫੜੀ ਮਚਾਉਣ ਲਈ ਇਹ ਕਾਰਵਾਈ ਕੀਤੀ ਗਈ ਹੈ। ਸਾਨੂੰ ਸਾਰੇ ਪੰਜਾਬੀਆਂ ਨੂੰ ਮੈਂ ਇਹ ਵੀ ਕਹਾਂਗਾ ਕਿ ਸੰਜਮ ਤੋਂ ਕੰਮ ਲੈਣ ਦੀ ਲੋੜ ਹੈ। ਜਿਸ ਵੀ ਦੋਸ਼ੀ ਨੇ ਗੱਲ ਕੀਤੀ ਹੈ, ਉਹਦਾ ਵਰਤਾਰਾ ਸਾਹਮਣੇ ਆਇਆ, ਪੁਲਿਸ ਕਾਰਵਾਈ ਵੀ ਕਰ ਰਹੀ ਹੈ, ਪੁੱਛ ਪੜਤਾਲ ਵੀ ਸਾਹਮਣੇ ਆਏਗੀ। ਇੰਨੀ ਗੱਲ ਜ਼ਰੂਰ ਹੈ, ਉਹਦੇ ਪਿਛੋਕੜ ਦੇ ਵਿੱਚ ਕੀ ਕਹੋ ਜੇ ਵਾਪਰਿਆ, ਇਹ ਜ਼ਰੂਰ ਸਪਸ਼ਟ ਹੋਣੀ ਚਾਹੀਦੀ ਹੈ ਗੱਲ ਕਿ ਕਿਹੜੀਆਂ ਧਿਰਾਂ ਹੈ। ਦੇਖਣ ਨੂੰ ਵਿਅਕਤੀ ਇੱਕ ਸਧਾਰਨ ਜਿਹਾ ਲੱਗਦਾ ਹੈ, ਪਰ ਉਹਦੇ ਪਿਛੋਕੜ ਦੇ ਵਿੱਚ ਕਿਹੋ ਜਿਹੀਆਂ ਧਿਰਾਂ ਹੈ, ਕੌਣ ਲੋਕ ਹੈ ਜਿਨ੍ਹਾਂ ਨੇ ਐਡਾ ਵੱਡਾ ਕਾਰਾ ਕਰਾਇਆ, ਉਹ ਸਾਰੇ ਮੁਲਕ ਦੇ ਸਾਹਮਣੇ, ਘੱਟੋ ਘੱਟ ਪੰਜਾਬ ਦੇ ਸਾਹਮਣੇ ਸਥਿਤੀ ਜ਼ਰੂਰ ਸਪਸ਼ਟ ਹੋਣੀ ਚਾਹੀਦੀ ਹੈ। ਪੰਜਾਬ ਦੀ ਧਰਤੀ ਤਾਂ ਨਫ਼ਰਤ ਦਾ ਬੀਜ ਪੈਦਾ ਹੀ ਨਹੀਂ ਹੁੰਦਾ। ਅਕਸਰ ਮੁੱਖ ਮੰਤਰੀ ਭਗਵੰਤ ਮਾਨ, ਦੇਖੋ ਰਾਜਸੀ ਤੌਰ ਤੇ ਮਤਭੇਦ ਹੋ ਸਕਦੇ ਆਪਸ ਵਿੱਚ ਰਾਜਸੀ ਧਿਰਾਂ ਦੇ, ਪਰ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਪੰਜਾਬ ਬਾਰੇ ਕਹਿੰਦੇ ਹੁੰਦੇ ਆ ਕਿ ਧਰਤੀ ਐਸੀ ਜ਼ਰਖੇਜ਼ ਹੈ ਕਿ ਇੱਥੇ ਨਫ਼ਰਤ ਦੇ ਬੀਜ ਬੀਜੇ ਹੀ ਨਹੀਂ ਜਾ ਸਕਦੇ, ਨਾ ਨਫ਼ਰਤ ਦਾ ਬੀਜ ਪੁੰਗਰ ਸਕਦਾ। ਸੋ ਇਹੀ ਵਜ੍ਹਾ ਪ੍ਰੋਟੈਸਟ ਜ਼ਰੂਰ ਹੋ ਰਿਹਾ, ਰੋਸ ਵਿਖਾਵੇ ਵੀ ਹੋਏ ਆ, ਪਰ ਇਹ ਸਾਰੇ ਹੀ ਮੰਗ ਇਹ ਕਰ ਰਹੇ ਆ ਕਿ ਜਿਸ ਨੇ ਵੀ ਇਹ ਕਾਰਾ ਕੀਤਾ ਉਹਦੇ ਖਿਲਾਫ ਕਾਰਵਾਈ ਸਖਤੀ ਨਾਲ ਹੋਣੀ ਚਾਹੀਦੀ ਹੈ। ਪਰ ਪੰਜਾਬ ਜਿਹੜਾ ਹੈਗਾ ਆਪਣੇ ਆਪ ਨੂੰ ਪੂਰੀ ਤਰ੍ਹਾਂ ਸੰਜਮ ਤੇ ਰੱਖਦਿਆਂ ਦੋਸ਼ੀਆਂ ਖਿਲਾਫ ਕਾਰਵਾਈ ਦੀ ਗੱਲ ਤਾਂ ਕਰ ਰਿਹਾ, ਪਰ ਪੰਜਾਬ 'ਚ ਜਿਹੜਾ ਅਮਨ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਸਾਜ਼ਿਸ਼ ਜ਼ਰੂਰ ਪੰਜਾਬੀਆਂ ਨੇ ਨਾਕਾਮ ਕੀਤੀ ਹੈ ਕਿ ਪੰਜਾਬੀ ਇਹੋ ਜਿਹੀ ਸਾਜ਼ਿਸ਼ ਦਾ ਸ਼ਿਕਾਰ ਨਹੀਂ ਹੋਣਗੇ। ਦੋਸ਼ੀਆਂ ਨੂੰ ਕਾਰਵਾਈ ਹੋਵੇ, ਪਰ ਇਹ ਨਹੀਂ ਕਿ ਪੰਜਾਬ ਨੂੰ ਲਾਂਬੂ ਲਾਉਣ ਦੇ ਲਈ ਕੋਈ ਇੱਦਾਂ ਦੀ ਕਾਰਵਾਈ ਕੀਤੀ ਜਾਵੇ। ਸੋ ਵੱਡੀ ਮੰਦਭਾਗੀ ਘਟਨਾ ਹੈ ਔਰ ਅਸਧਾਰਨ ਘਟਨਾ ਹੈ, ਇਹ ਸਧਾਰਨ ਮਾਮਲਾ ਨਹੀਂ, ਇਹਦੇ ਤੇ ਕਾਰਵਾਈ ਤਾਂ ਹੋਣੀ ਚਾਹੀਦੀ ਹੈ, ਸਥਿਤੀ ਸਪਸ਼ਟ ਹੋਣੀ ਚਾਹੀਦੀ ਹੈ। ਪੰਜਾਬ ਤਾਂ ਹਮੇਸ਼ਾ ਹੀ, ਔਰ ਇਹ ਵੀ ਕਿਹਾ ਜਾਂਦਾ ਹੈ ਕਿ ਪੰਜਾਬ ਇਸ ਦੇਸ਼ ਦਾ ਉਹ ਹਿੱਸਾ ਹੈ ਜਿੱਥੇ ਸਭ ਤੋਂ ਵੱਡੀ ਗਿਣਤੀ 'ਚ ਦਲਿਤ ਭਾਈਚਾਰਾ, ਗਰੀਬ ਭਾਈਚਾਰਾ ਜਿਹੜਾ, ਉਹਦੀ ਸੰਖਿਆ ਸਭ ਤੋਂ ਵਧੇਰੇ ਹੈ। ਸੋ ਪੰਜਾਬ ਤਾਂ ਆਪਣੇ ਆਪ 'ਚ ਹੀ ਦਲਿਤ ਭਾਈਚਾਰੇ ਲਈ ਬੜੀ ਇੱਕ ਸੁਰੱਖਿਅਤ ਥਾਂ ਹੈ। ਇੱਥੇ ਦਾ ਪੰਜਾਬੀ ਕੋਈ ਸੋਚ ਵੀ ਨਹੀਂ ਸਕਦਾ ਇਹੋ ਜਿਹਾ ਕਾਰਾ ਕਰਨ ਦੀ। ਜਿਸ ਨੇ ਵੀ ਕੀਤਾ, ਇਹ ਸੱਚ ਜਾਂ ਸੱਚਾਈ ਜਾਂ ਤੱਥ ਜ਼ਰੂਰ ਸਾਹਮਣੇ ਆਉਣੇ ਚਾਹੀਦੇ ਕਿ ਆਖਰ ਕੌਣ ਆ ਜਿਹੜਾ ਪੰਜਾਬ ਨੂੰ ਅਸਥਿਰ ਕਰਨਾ ਚਾਹੁੰਦਾ ਹੈ। ਇਹਦੇ ਲਈ ਰਾਜਸੀ ਪਾਰਟੀਆਂ ਦਾ ਜੇ ਆਪਾਂ ਐਂਗਲ ਦੇਖੀਏ, ਵੱਖ-ਵੱਖ ਰਾਜਸੀ ਪਾਰਟੀਆਂ ਵਿਰੋਧ ਕਰ ਰਹੀਆਂ, ਨਿਖੇਧੀ ਕਰ ਰਹੀਆਂ, ਸੁਭਾਵਿਕ ਹੈ। ਰਾਜਸੀ ਪਾਰਟੀਆਂ ਦੀ ਜ਼ਿੰਮੇਵਾਰੀ ਬਣਦੀ ਹੈ, ਚਾਹੇ ਆਪਾਂ akalidal ਦੀ ਗੱਲ ਕਰੀਏ, akalidal ਦੇ ਪ੍ਰਧਾਨ sukhbirbadal ਨੇ ਨਿਖੇਧੀ ਕੀਤੀ ਹੈ, ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। congress ਪਾਰਟੀ, ਉਹਨਾਂ ਨੇ ਤਾਂ ਬੁੱਤ ਤੇ ਜਾ ਕੇ ਦੁੱਧ ਦੇ ਨਾਲ ਬੁੱਤ ਨੂੰ ਦੁਬਾਰਾ ਤੋਂ ਪਵਿੱਤਰ ਕੀਤਾ, ਧੋਇਆ ਉਹਨਾਂ ਨੂੰ, ਜਾਣੀ ਉਹਨਾਂ ਨੇ ਆਪਣੀ ਜਿਹੜੀ ਸ਼ਰਧਾ ਉਹਦੇ ਪ੍ਰਤੀ ਪ੍ਰਗਟਾਵਾ ਕੀਤਾ। congress ਨੇ ਵੀ ਨਿਖੇਧੀ ਕੀਤੀ ਹੈ। ਭਾਜਪਾ ਵਾਲੇ ਵੀ ਕਹਿ ਰਹੇ ਕਿ ਪੰਜਾਬ ਨੂੰ ਕੌਣ ਜਿਹੜਾ ਹੈਗਾ ਬਰਬਾਦ ਕਰਨਾ ਚਾਹੁੰਦਾ, ਸਾਜ਼ਿਸ਼ ਸਾਹਮਣੇ ਆਉਣੀ ਚਾਹੀਦੀ ਹੈ। ਆਪ ਵਾਲੇ ਤਾਂ ਹੈ ਹੀ ਹੈ, ਆਪ ਤਾਂ ਸਰਕਾਰ ਆ, ਲੀਡਰਸ਼ਿਪ ਹੈ, ਉਹ ਵੀ ਕਹਿ ਰਹੀ ਹੈ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਏਗਾ। ਮੁੱਖ ਮੰਤਰੀ bhagwantmann ਨੇ ਕਿਹਾ ਕਿ ਸਖਤ ਕਾਰਵਾਈ ਕੀਤੀ ਜਾਏਗੀ। ਸੋ ਇਸ ਮਾਮਲੇ ਤੇ ਪੂਰਾ ਪੰਜਾਬ ਇਕਸੁਰ ਹੈ ਕਿ ਬਾਬਾ ਭੀਮ ਰਾਓ ਅੰਬੇਦਕਰ ਦੇ ਬੁੱਤ ਨਾਲ ਜਿਹੜੀ ਛੇੜਛਾੜ ਹੋਈ ਹੈ, ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਦੇ ਬਾਰੇ ਕੋਈ ਦੂਜੀ ਰਾਏ ਹੋ ਹੀ ਨਹੀਂ ਸਕਦੀ। ਜੀ ਕੋਮਲ।
ਜੀ ਸਿੱਧੂ ਸਾਹਿਬ, ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਦਿੱਲੀ ਦੇ ਵਿੱਚ 5 ਫਰਵਰੀ ਨੂੰ ਇਲੈਕਸ਼ਨਸ ਹੋਣ ਜਾ ਰਹੇ ਨੇ, ਜਿਸ ਕਰਕੇ ਸਿਆਸੀ ਮਾਹੌਲ ਕਾਫੀ ਗਰਮਾਇਆ ਹੋਇਆ ਹੈ। ਹਰ ਇੱਕ ਪਾਰਟੀ ਦੇ ਵੱਲੋਂ ਕਾਫੀ ਦਾਅ ਪੇਚ ਖੇਡੇ ਜਾ ਰਹੇ ਨੇ, ਕਿਸੇ ਨਾ ਕਿਸੇ ਤਰੀਕੇ ਅਪਣਾਏ ਜਾ ਰਹੇ ਨੇ ਕਿ ਉਹਨਾਂ ਦੀ ਜਿੱਤ ਹੋ ਜਾਵੇ। ਇਸ ਵਿਚਾਲੇ ਅੱਜ aamadmiparty ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਤੇ ਉਹਦੇ ਵਿੱਚ ਉਹਨਾਂ ਨੇ ਕੁਝ ਗਰੰਟੀਆਂ ਦਿੱਤੀਆਂ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਿਲਕੁਲ, ਪੰਜਾਬੀਆਂ ਲਈ ਮੈਂ ਅਕਸਰ ਇਹ ਕਹਿਣਾ ਹੁੰਦਾ, ਜਦੋਂ ਆਪਾਂ ਦਿੱਲੀ ਦੀਆਂ ਚੋਣਾਂ ਦੀ ਗੱਲ ਕਰਦੇ ਹਾਂ, ਕਿ ਪੰਜਾਬ ਤੇ ਦਿੱਲੀ ਇੱਕ ਦੂਜੇ ਦੇ ਇੰਨਾ ਨਜ਼ਦੀਕ ਹੈ। ਚੋਣ ਦਿੱਲੀ ਦੀ ਹੋ ਰਹੀ ਹੈ, ਲੱਗਦਾ ਹੈ ਜਿਵੇਂ ਪੰਜਾਬ ਵਾਲੇ ਇਲੈਕਸ਼ਨ ਲੜ ਰਹੇ ਹੋਣ। ਪੰਜਾਬ ਦੀਆਂ ਸਾਰੀਆਂ ਧਿਰਾਂ, ਚਾਹੇ congress ਹੈ, ਭਾਰਤੀ ਜਨਤਾ ਪਾਰਟੀ ਹੈ, akalidal ਹੈ, ਆਪ ਵਾਲੇ ਹੈ, ਸਾਰੇ ਦੇ ਸਾਰੇ ਜਿਹੜੇ ਹੈਗੇ ਆ ਦਿੱਲੀ 'ਚ ਪਹੁੰਚੇ ਹੋਏ ਹੈ ਔਰ ਚੋਣ ਸ਼ੱਕਰਵਾਲ ਨੂੰ ਪਹੁੰਚ ਰਹੀ ਹੈ। ਇਸ ਵੇਲੇ ਚਾਹੇ ਗੈਸਟ ਹਾਊਸ ਦੀ ਗੱਲ ਕਰ ਲਈਏ, ਪੰਜਾਬ ਭਵਨ ਦਿੱਲੀ ਦੀ ਗੱਲ ਕਰ ਲਈਏ, ਬਾਕੀ ਸਾਂਝੀਆਂ ਥਾਵਾਂ ਦੀ ਗੱਲ ਕਰ ਲਈਏ, ਉੱਥੇ ਆਮ ਲੋਕਾਂ ਨੂੰ ਕਿਤੇ ਦਿੱਲੀ ਕਿਸੇ ਨੇ ਜਾਣਾ ਹੋਵੇ, ਇਹਨਾਂ ਦਿਨਾਂ 'ਚ ਕਿਹਾ ਜਾਂਦਾ ਕਿ ਨਾ ਜਾਓ ਕਿਉਂਕਿ ਚੋਣਾਂ ਹੋ ਰਹੀਆਂ, ਕਿਸੇ ਨੂੰ ਰਹਿਣ ਲਈ ਵੀ ਜਗ੍ਹਾ ਨਹੀਂ ਮਿਲੇਗੀ। ਸੋ ਇੰਨੀ ਦਿਲਚਸਪੀ ਹੈ ਪੰਜਾਬੀਆਂ ਦੀ ਦਿੱਲੀ ਦੀਆਂ ਚੋਣਾਂ ਦੇ ਅੰਦਰ। ਸੋ ਜੋ ਵੀ ਉੱਥੇ ਐਲਾਨ ਹੁੰਦੇ ਆ, ਚਾਹੇ ਉਹ ਭਾਜਪਾ ਵਾਲੇ ਕਰਦੇ ਆ, ਚਾਹੇ ਆਪ ਵਾਲੇ ਕਰਦੇ ਆ, congress ਵਾਲੇ ਕਰਦੇ ਆ, ਉਹਦਾ ਪੰਜਾਬ ਦਾ ਮੀਡੀਆ ਮੰਥਨ ਵੀ ਕਰਦਾ, ਪਰ ਪੰਜਾਬੀ ਨਜ਼ਦੀਕ ਤੋਂ ਵਾਚਦੇ ਵੀ ਹੈ। ਅੱਜ ਅਰਵਿੰਦ kejriwal ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਨਾਂ ਨੇ ਮੀਡੀਆ ਨੂੰ ਮੁਖਾਤਬ ਹੁੰਦਿਆਂ ਨਵੀਆਂ ਗਰੰਟੀਆਂ ਦਾ ਐਲਾਨ ਕੀਤਾ ਹੈ, ਪੁਰਾਣੀਆਂ ਗਰੰਟੀਆਂ ਨੂੰ ਵੀ ਦੁਹਰਾਇਆ ਹੈ। ਪੁਰਾਣੀਆਂ ਗਰੰਟੀਆਂ ਦੇ ਚੱਲਦਿਆਂ ਉਹਨਾਂ ਨੇ ਕਿਹਾ ਕਿ ਜੋ ਪਿਛਲੀਆਂ ਗਰੰਟੀਆਂ ਦਿੱਤੀਆਂ ਗਈਆਂ ਸੀ, ਯਾਨੀ ਪਿਛਲੇ ਸਾਲਾਂ 'ਚ ਜੋ ਗਰੰਟੀਆਂ ਦਿੱਤੀਆਂ ਗਈਆਂ, ਨਿਭਾਈਆਂ ਗਈਆਂ, ਉਹ ਅਰਵਿੰਦ kejriwal ਨੇ ਫੇਰ ਇਹ ਵਾਅਦਾ ਕੀਤਾ ਕਿ ਉਹ ਗਰੰਟੀਆਂ ਜਾਰੀ ਰਹਿਣਗੀਆਂ, ਉਹਨਾਂ 'ਚ ਕੋਈ ਤਬਦੀਲੀ ਨਹੀਂ ਹੋਏਗੀ, ਜੋ ਸਹੂਲਤਾਂ ਮਿਲਦੀਆਂ ਮਿਲਦੀਆਂ ਰਹਿਣਗੀਆਂ। ਨਾਲ ਹੀ ਉਹਨਾਂ ਨੇ ਬਜ਼ੁਰਗਾਂ ਦੀ ਜਿਹੜੀ ਨਵੀਂ ਗਰੰਟੀ ਦਿੱਤੀ ਹੈ ਉਹਦੀ ਗੱਲ ਵੀ ਕੀਤੀ ਹੈ। ਔਰਤਾਂ ਲਈ ਜਿਹੜੀ ਵਿੱਤੀ ਮਦਦ ਦੀ ਗੱਲ ਕੀਤੀ ਹੈ, ਉਹ ਵੀ ਕਿਹਾ ਕਿ ਉਹਨਾਂ ਨੇ ਅਸੀਂ ਪੂਰੀ ਕਰਾਂਗੇ। ਜਿਹੜੇ ਮਕਾਨਾਂ ਦੇ ਕਿਰਾਏ ਤੇ ਰਹਿੰਦੇ ਲੋਕ, ਉਹ ਵੀ ਕਹਿੰਦੇ ਕਿ ਕਿਰਾਏਦਾਰਾਂ ਨੂੰ ਵੀ ਬਿਜਲੀ ਦੀ ਗੱਲ ਹੋਵੇ ਚਾਹੇ ਪਾਣੀ ਦੇ ਬਿੱਲਾਂ ਦੀ ਗੱਲ ਹੋਵੇ, ਉਹਦੇ 'ਚ ਵੀ ਕੰਸੈਸ਼ਨ ਜਾਂ ਸਹੂਲਤਾਂ ਦਿੱਤੀਆਂ ਜਾਣਗੀਆਂ। ਇੱਦਾਂ ਹੀ ਜਿਹੜੀਆਂ ਧਾਰਮਿਕ ਮਾਮਲਿਆਂ ਵਿੱਚ ਚਾਹੇ ਮੰਦਰ ਦੇ ਪੁਜਾਰੀ ਹੋਣ ਚਾਹੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹੋਣ, ਉਹਨਾਂ ਨੂੰ ਵੀ 18,000 ਰੁਪਏ ਪ੍ਰਤੀ ਮਹੀਨਾ ਜਿਹੜਾ ਹੈਗਾ ਸੇਵਾ ਵਜੋਂ ਦੇਣ ਦੀ ਗੱਲ ਕੀਤੀ ਗਈ ਹੈ। ਸੋ ਵੱਡੇ ਉਪਰਾਲੇ ਅਰਵਿੰਦ kejriwal ਵੱਲੋਂ ਕੀਤੇ ਜਾ ਰਹੇ ਔਰ ਇਹ ਕਹਿ ਰਹੇ ਕਿ ਮੈਂ ਪਿਛਲੀਆਂ ਗਰੰਟੀਆਂ ਤਾਂ ਕੰਟੀਨਿਊ ਕਰਾਂ ਹੀ ਕਰਾਂਗਾ, ਪਰ ਨਵੀਆਂ ਗਰੰਟੀਆਂ ਦੇ ਵੀ ਫੁੱਲ ਚੜਾਏ ਜਾਣਗੇ। ਇੱਕ ਇਹ ਵੀ ਗੱਲ ਹੈ ਮੈਂ ਕਿਉਂਕਿ ਪਿਛਲੇ ਲਗਾਤਾਰ ਦੋ ਟਰਮਾਂ 'ਚ ਆਪ ਵਾਲੇ ਰਹੇ ਹੈ ਔਰ ਆਪ ਨੇ ਕੁਝ ਗਰੰਟੀਆਂ ਨਿਭਾਈਆਂ ਵੀ ਹੈ, ਜਿਹਦਾ ਉਸ ਦਿੱਲੀ ਦੇ ਲੋਕਾਂ ਤੇ ਅਸਰ ਵੀ ਨਜ਼ਰ ਆ ਰਿਹਾ। ਦੂਜੇ ਪਾਸੇ ਭਾਜਪਾ ਵਾਲੇ ਹੈ, ਭਾਜਪਾ ਵਾਲੇ ਲਗਾਤਾਰ ਇਹ ਗੱਲ ਕਹਿ ਰਹੇ ਹੈ ਕਿ ਜਿਹੜੀਆਂ ਗਰੰਟੀਆਂ ਦਿੱਤੀਆਂ ਗਈਆਂ ਜਾਂ ਜਿਹੜੇ ਵਾਅਦੇ ਕੀਤੇ ਜਾ ਰਹੇ ਹੈ ਆਪ ਵੱਲੋਂ, ਉਹ ਕੇਵਲ ਵਾਅਦੇ ਆ, ਝੂਠੇ ਹੈ। ਨਾਲ ਹੀ ਭਾਜਪਾ ਇਹ ਵੀ ਕਹਿ ਰਹੀ ਹੈ ਕਿ ਜੋ ਗਰੰਟੀਆਂ ਪਿਛਲੇ ਸਮੇਂ 'ਚ ਲਾਗੂ ਹੋ ਗਈਆਂ, ਉਹ ਗਰੰਟੀਆਂ ਜਿਉਂ ਦੀਆਂ ਤਿਉਂ ਜਾਰੀ ਰਹਿਣਗੀਆਂ, ਉਹਨਾਂ ਨੂੰ ਹਟਾਇਆ ਨਹੀਂ ਜਾਏਗਾ। ਸੋ ਭਾਜਪਾ ਇੱਕ ਪਾਸੇ ਇਹ ਵੀ ਮੰਨ ਰਹੀ ਹੈ ਕਿ ਆਪ ਵੱਲੋਂ ਕੁਝ ਗਰੰਟੀਆਂ ਦਿੱਤੀਆਂ ਜ਼ਰੂਰ ਗਈਆਂ ਜਿਨ੍ਹਾਂ ਦਾ ਫਾਇਦਾ ਹੋ ਰਿਹਾ ਲੋਕਾਂ ਨੂੰ, ਤੇ ਉਹਦਾ ਭਰੋਸਾ ਦਿੱਤਾ ਜਾ ਰਿਹਾ ਕਿ ਹਟਾਇਆ ਨਹੀਂ ਜਾਏਗਾ। ਔਰ ਨਵੀਆਂ ਜਿਹੜੀਆਂ ਗਰੰਟੀਆਂ ਜਿਹੜੀਆਂ ਹੈਗੀਆਂ, ਭਾਜਪਾ ਵਾਲੇ ਕਹਿੰਦੇ ਕਿ ਜੇ ਸਾਡੀ ਸਰਕਾਰ ਸੱਤਾ ਦਿੱਲੀ 'ਚ ਲੈ ਕੇ ਆਉਂਗੇ ਤਾਂ ਡਬਲ ਇੰਜਨ ਦੀ ਸਰਕਾਰ ਹੋਏਗੀ, ਕੇਂਦਰ ਦੇ ਸਰਕਾਰ, ਦਿੱਲੀ 'ਚ ਸਰਕਾਰ, ਤੇ ਅਸੀਂ ਦਿੱਲੀ ਦੇ ਲੋਕਾਂ ਨੂੰ ਜਿਹੜੀਆਂ ਨਵੀਆਂ ਸਹੂਲਤਾਂ ਵੀ ਦੇਵਾਂਗੇ, ਪੁਰਾਣੀਆਂ ਸਹੂਲਤਾਂ ਵੀ ਕੰਟੀਨਿਊ ਰੱਖਾਂਗੇ। ਅੱਗੇ ਗੱਲ ਆਪਣੀ congress ਦੀ ਬਣਦੀ ਹੈ। congress ਵੀ ਸਾਰੇ ਕਾਸੇ ਦੇ ਚੱਲਦੇ ਆ। ਹਾਲਾਂਕਿ ਅਕਸਰ ਜਦੋਂ congress ਦੀ ਗੱਲ ਹੁੰਦੀ ਹੈ ਆਪਾਂ ਕਹਿੰਦੇ ਕਿ ਜਿਹੜੀ ਮੁੱਖ ਟੱਕਰ ਦਿਨੋਂ ਦਿਨ ਜਿੱਦਾਂ ਸਥਿਤੀ ਸਾਹਮਣੇ ਆ ਰਹੀ ਹੈ, ਉਹਦੇ ਮੁਤਾਬਕ ਮੁੱਖ ਟੱਕਰ ਤਾਂ ਬਣ ਰਹੀ ਹੈ ਆਪ ਦੇ ਵਿਚਕਾਰ ਤੇ ਭਾਰਤੀ ਜਨਤਾ ਪਾਰਟੀ ਦੇ ਵਿਚਕਾਰ। ਪਰ congress ਨੂੰ ਵੀ ਆਪਾਂ ਇਗਨੋਰ ਨਹੀਂ ਕਰਦੇ। congress ਤੀਜੀ ਧਿਰ ਦੇ ਤੌਰ ਤੇ ਇਸ ਵਾਰ ਜ਼ਿਆਦਾ ਜ਼ੋਰ ਸ਼ੋਰ ਨਾਲ ਮੈਦਾਨ ਦੇ ਵਿੱਚ ਉਤਰੀ ਹੈ। ਪੰਜਾਬ ਦੇ ਆਗੂ, ਦੂਜੇ ਸੂਬਿਆਂ ਦੇ ਆਗੂ, ਵੱਖ-ਵੱਖ ਸੂਬਿਆਂ ਦੇ ਆਗੂ congress ਵੱਲੋਂ ਵੀ ਆ ਕੇ ਜ਼ੋਰ ਅਜ਼ਮਾਈ ਕਰ ਰਹੇ ਹੈ। ਸੋ congress ਵੀ ਲੱਗਦਾ ਹੈ ਕਿ ਇਸ ਵਾਰ ਦਿੱਲੀ ਦੀਆਂ ਚੋਣਾਂ 'ਚ ਆਪਣਾ ਕੋਈ ਸ਼ੇਅਰ, ਆਪਣਾ ਹਿੱਸਾ ਲੈਣਾ ਚਾਹੁੰਦੀ ਹੈ, ਪਾਉਣਾ ਚਾਹੁੰਦੀ ਹੈ। ਇਹ ਤਾਂ 5 ਨੂੰ ਜਦੋਂ ਫਰਵਰੀ ਨੂੰ ਵੋਟਾਂ ਪੈਣਗੀਆਂ, ਫੈਸਲਾ ਤਾਂ ਦਿੱਲੀ ਦੇ ਲੋਕਾਂ ਨੇ ਕਰਨਾ। ਪਰ ਇਹ ਗੱਲ ਜ਼ਰੂਰ ਬੜੀ ਅਹਿਮ ਹੈ, ਇਹਨਾਂ ਚੋਣਾਂ 'ਚ ਇਸ ਵਾਰ ਜਿੱਥੋਂ ਤੱਕ ਰਿਉੜੀਆਂ ਵੰਡਣ ਦਾ ਸਵਾਲ ਹੈ, ਕਿਸੇ ਵੀ ਧਿਰ ਨੇ ਉਹਦੇ 'ਚ ਜਿਹੜੀ ਸੰਕੋਚ ਨਹੀਂ ਕੀਤਾ, ਕੰਜੂਸੀ ਨਹੀਂ ਕੀਤੀ, ਦਿਲ ਖੋਲ੍ਹ ਕੇ ਰਿਉੜੀਆਂ ਵੰਡੀਆਂ। ਨਾਲੇ ਜਦੋਂ ਰਿਉੜੀਆਂ ਜ਼ਬਾਨੀ ਕਲਾਮੀ ਵੰਡਣੀਆਂ ਹੋਣ, punjabi ਦੀ ਕਹਾਵਤ ਹੈ, ਸਿਆਣੇ ਨੇ ਬਣਾਈ ਹੈ, ਬੜੀ ਪੁਰਾਣੀ ਪਿਆਰੀ ਕਹਾਵਤ ਮੈਨੂੰ ਲੱਗਦੀ ਹੈ, ਕਹਿੰਦੇ ਜੇ ਥੁੱਕਾਂ ਨਾਲ ਵੜੇ ਪਕਾਉਣੇ ਹੋਣ ਤਾਂ ਫਿਰ ਤੇਲ ਕਿਉਂ ਘੱਟ ਰੱਖਣਾ, ਕਿਉਂਕਿ ਥੁੱਕਾਂ ਨਾਲ ਹੀ ਵੜੇ ਤਾਂ ਪਕਾਉਣੇ ਨਾ, ਤੇਲ ਤਾਂ ਪਾਉਣਾ ਹੀ ਨਹੀਂ। ਸੋ ਇਸ ਕਰਕੇ ਜੇ ਕਹਿਣ ਦੇ ਹਵਾ ਦੇ ਵਿੱਚ ਹੀ ਰਿਉੜੀਆਂ ਦੇਣੀਆਂ ਕਿ ਅਸੀਂ ਆਹ ਗਰੰਟੀਆਂ ਦਿੰਦੇ ਹਾਂ, ਆਹ ਜ਼ਿੰਮੇਵਾਰੀਆਂ ਦਿੰਦੇ ਹਾਂ, ਇੱਦਾਂ ਦੀਆਂ ਸਹੂਲਤਾਂ ਦੇਵਾਂਗੇ ਸਾਰਿਆਂ ਨੂੰ। ਔਰ ਵੱਖ-ਵੱਖ ਪਾਰਟੀਆਂ ਵੱਲੋਂ ਫਿਰ ਇੱਕ ਦੂਜੇ ਤੋਂ ਦੌੜ ਅੱਗੇ ਲੱਗੀ ਹੋਈ ਹੈ। ਆਪ ਵਾਲੇ ਕਹਿ ਰਹੇ ਕਿ ਅਸੀਂ ਪਹਿਲੇ ਨੰਬਰ ਤੇ ਹਾਂ ਲੋਕਾਂ ਨੂੰ ਸਹੂਲਤ ਦੇਣ ਦੇ, ਭਾਜਪਾ ਕਹਿ ਰਹੀ ਹੈ ਕਿ ਨਹੀਂ, ਸਾਨੂੰ ਜਰਾ ਅਜ਼ਮਾ ਕੇ ਤਾਂ ਦੇਖੋ, ਅਸੀਂ ਉਹਨਾਂ ਨਾਲੋਂ ਵੱਧ ਸਹੂਲਤਾਂ ਦੇਵਾਂਗੇ। ਕਿਹੜੀਆਂ ਸਹੂਲਤਾਂ ਲਾਗੂ ਹੋਣਗੀਆਂ, ਕਿਹੜੀਆਂ ਨਹੀਂ ਹੋਣਗੀਆਂ, ਜੇ ਆਪਾਂ ਕਿਸੇ ਹੋਰ ਦੀ ਗੱਲ ਨਾ ਵੀ ਕਰੀਏ, ਸਾਰੀਆਂ ਜਿਹੜੀਆਂ ਮੁੱਖ ਧਿਰਾਂ ਉਹਨਾਂ ਦੀ ਗੱਲ ਵੀ ਸੁਣ ਲਈਏ। ਆਪ ਵਾਲਿਆਂ ਦੇ ਬਾਰੇ 'ਚ ਭਾਜਪਾ ਕੀ ਆਖਦੀ ਹੈ, ਭਾਜਪਾ ਵਾਲੇ ਆਪ ਬਾਰੇ ਕੀ ਆਖਦੇ ਹੈ, ਔਰ ਆਪ ਤੇ ਭਾਜਪਾ ਬਾਰੇ congress ਕੀ ਆਖਦੀ ਹੈ, ਤੇ congress ਬਾਰੇ ਭਾਜਪਾ ਤੇ ਆਪ ਕੀ ਆਖਦੀ ਹੈ। ਆਪਾਂ ਨੂੰ ਦਰਸ਼ਕਾਂ ਨੂੰ ਦੱਸਣ ਦੀ ਲੋੜ ਨਹੀਂ ਪਏਗੀ, ਇਹਨਾਂ ਪਾਰਟੀਆਂ ਦੇ ਬਿਆਨ ਸੁਣ ਲਓ, ਉਹੀ ਦੱਸ ਦਿੰਦੇ ਆ ਕਿ ਜੀ ਚੋਣਾਂ ਕਰਕੇ ਵਾਅਦੇ ਕੀਤੇ ਜਾ ਰਹੇ ਆ, ਸੱਚ ਤੇ ਝੂਠ ਦਾ ਨਿਤਾਰਾ ਕੀ ਹੋਏਗਾ। ਇਹ ਜ਼ਰੂਰ ਹੈ ਕਿ ਸ਼੍ਰੋਮਣੀ akalidal ਇਹਨਾਂ ਚੋਣਾਂ 'ਚ ਪਛੜਿਆ ਕਿ ਕਿਤੇ ਨਜ਼ਰ ਹੀ ਨਹੀਂ ਆ ਰਿਹਾ ਵੀ ਉਸ ਦੀ ਵੀ ਕੋਈ ਉੱਥੇ ਪਰਫਾਰਮੈਂਸ ਜਾਂ ਕਾਰਗੁਜ਼ਾਰੀ ਹੋਏਗੀ। ਇਹ ਵੀ ਵੋਟਾਂ ਦੇ ਨਾਲ ਹੀ ਪਤਾ ਲੱਗੇਗਾ ਕਿ ਅਕਸਰ ਪੰਜਾਬੀਆਂ ਦੇ ਵੋਟਾਂ ਦਾ ਹਾਨੀ akalidal ਨੁਮਾਇੰਦਗੀ ਵੀ ਕਰਦਾ ਦਿੱਲੀ 'ਚ, ਕਿਹਨੂੰ ਫਾਇਦਾ ਹੋਏਗਾ, ਕਿਹਨੂੰ ਨੁਕਸਾਨ ਹੋਏਗਾ, ਇਹ ਵੀ ਜਦੋਂ ਵੋਟਾਂ ਦੀ ਗਿਣਤੀ ਮਿੰਤੀ ਹੋਈ ਉਦੋਂ ਸਾਹਮਣੇ ਆਏਗਾ। ਪਰ ਇਹ ਗੱਲ ਬੜੀ ਸਾਫ਼ ਹੈ ਕਿ 5 ਫਰਵਰੀ ਨੂੰ ਜਿਹੜਾ ਵੋਟਾਂ ਪੈ ਰਹੀਆਂ, ਇਸ ਵਾਰ ਜਿਹੜੀ ਬੜਾ ਜ਼ੋਰ ਜ਼ਮਾਈ ਜ਼ਬਰਦਸਤ ਜਿਹੜੀ ਹੈਗੀ ਹੈ, ਕੇਂਦਰ ਦੇ ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ, ਦੂਜੇ ਪਾਸੇ ਆਪ ਦੀ ਪੰਜਾਬ ਦੀ ਲੀਡਰਸ਼ਿਪ, ਦਿੱਲੀ ਦੀ ਲੀਡਰਸ਼ਿਪ, congress ਦੀ ਲੀਡਰਸ਼ਿਪ, ਸਾਰਿਆਂ ਨੇ ਆਪਣੇ ਆਪਣੇ ਲੀਡਰਾਂ ਨੂੰ ਢੋਣ 'ਚ ਲਿਆਉਣ 'ਚ ਕੋਈ ਕਸਰ ਨਹੀਂ ਛੱਡੀ। ਤੇ ਅਗਲੇ ਜਿਹੜੇ 2-4 ਦਿਨ ਹੈ ਹੋਰ ਵੀ ਕੀਮਤੀ ਹੈ, ਕਿਉਂਕਿ ਚੋਣ ਮੁਹਿੰਮ ਸਿਖਰ ਵੱਲ ਨੂੰ ਜਾ ਰਹੀ ਹੈ। ਫਿਰ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਆਖਰ ਫੈਸਲਾ ਫਤਵਾ ਦਿੱਲੀ ਦੇ ਲੋਕਾਂ ਨੇ ਦੇਣਾ ਹੈ ਕਿ ਕਿਹਨਾਂ ਦੀਆਂ ਰਿਉੜੀਆਂ ਤੇ ਭਰੋਸਾ ਕਰਦੇ ਆ ਜਾਂ ਨਹੀਂ ਕਰਦੇ। ਜੀ ਕੋਮਲ।
ਸਿੱਧੂ ਸਾਹਿਬ, ਜਿੱਧਰ ਦਿੱਲੀ ਦੀ ਚੋਣਾਂ ਨੂੰ ਲੈ ਕੇ ਇੱਕ ਪਾਸੇ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰੀ ਚੱਲ ਰਹੀ ਹੈ, ਤਾਂ ਉੱਧਰ ਹੀ ਜਾਣਕਾਰੀ ਨਿਕਲ ਕੇ ਇਹ ਵੀ ਸਾਹਮਣੇ ਆ ਰਹੀ ਹੈ ਕਿ ਹੁਣ ਕਿਹਾ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ 30 ਜਨਵਰੀ ਨੂੰ ਮੇਅਰ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ?
ਬਿਲਕੁਲ, ਦਿੱਲੀ ਦੇ ਚੰਡੀਗੜ੍ਹ ਮੇਅਰ ਦੀ ਚੋਣ ਦੀ ਜਦੋਂ ਗੱਲ ਕਰਦੇ ਹਾਂ, ਆਪਣੇ ਆਪ ਦਿਲਚਸਪ ਮਾਮਲਾ ਇਸ ਕਰਕੇ ਦਿਲਚਸਪ ਹੈ ਕਿਉਂਕਿ ਪਿਛਲੀ ਵਾਰ ਇਹ ਚੋਣ ਨੂੰ ਲੈ ਕੇ ਬਹੁਤ ਘਮਸਾਨ ਪਿਆ। ਹਾਈ ਕੋਰਟ ਦਾ ਮਾਮਲਾ ਸੁਪਰੀਮ ਕੋਰਟ ਤੱਕ, ਅਦਾਲਤਾਂ ਦੀਆਂ ਡਾਇਰੈਕਸ਼ਨਾਂ ਆਈਆਂ, ਜਿਹੜੇ ਚੋਣ ਕਰਾਉਣ ਵਾਲੇ ਅਧਿਕਾਰੀ ਸੀ ਉਹਨਾਂ ਦੇ ਉੱਪਰ ਹੀ ਐਲੀਗੇਸ਼ਨ, ਹੇਰਾਫੇਰੀਆਂ ਦੇ ਦੋਸ਼ ਲੱਗੇ, ਕਾਫੀ ਕੁਝ ਹੋਇਆ। ਉਸ ਤੋਂ ਬਾਅਦ ਫਿਰ ਆਖਰਕਾਰ ਚੋਣ ਤਾਂ ਹੋਈ, ਅਦਾਲਤ ਦੀ ਨਿਗਰਾਨੀ ਹੇਠਾਂ ਚੋਣ ਹੋਈ ਤੇ ਆਪ ਦਾ ਮੇਅਰ ਬਣ ਗਿਆ, ਤੇ ਉਸ ਤੋਂ ਬਾਅਦ ਡਿਪਟੀ ਮੇਅਰ ਤੇ ਸੀਨੀਅਰ ਮੇਅਰ ਜਿਹੜੇ ਹੈਗੇ ਆ ਉਹ ਬਣ ਗਏ congress ਦੇ। ਇਸ ਵੇਲੇ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਜਿਸ ਤੱਕ ਪੋਲੀਟੀਕਲ ਤੌਰ ਤੇ ਵਰਤਾਂਤ ਸਿਰਜਣ ਦਾ ਸਵਾਲ ਹੈ, ਜਦੋਂ ਆਪਾਂ ਇਹਨਾਂ ਚੋਣਾਂ ਦਾ ਜ਼ਿਕਰ ਕਰ ਰਹੇ ਹਾਂ, ਅੱਜ ਵੀ ਆਪ ਤੇ congress ਦਾ ਦਿੱਲੀ ਦੇ ਜਿੱਦਾਂ ਉੱਥੇ ਆਪਸ ਵਿੱਚ ਇੱਕ ਦੂਜੇ ਦੇ ਖਿਲਾਫ ਹੈ, ਚੰਡੀਗੜ੍ਹ 'ਚ ਇਸ ਦੇ ਬਿਲਕੁਲ ਉਲਟ ਹੈ। ਚੰਡੀਗੜ੍ਹ 'ਚ ਜਿਹੜੀ ਮੇਅਰ ਦੀ ਚੋਣ ਹੋ ਰਹੀ ਹੈ ਉੱਥੇ congress ਤੇ ਆਪ ਨੇ ਇੱਕ ਦੂਜੇ ਨਾਲ ਹੱਥ ਮਿਲਾਇਆ, ਜਾਣੀ ਦਿੱਲੀ 'ਚ ਹੋਰ ਵਰਤਾਂਤ ਹੈ, ਚੰਡੀਗੜ੍ਹ ਜਾ ਕੇ ਹਵਾ ਬਦਲ ਜਾਂਦੀ ਹੈ। ਸੋ ਚੰਡੀਗੜ੍ਹ ਦੇ ਆਪ ਵੱਲੋਂ ਮੇਅਰ ਦੀ ਪੋਸਟ ਲਈ ਉਮੀਦਵਾਰ ਖੜ੍ਹਾ ਕੀਤਾ ਗਿਆ ਔਰ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਪੋਸਟ ਲਈ congress ਦੇ ਦੋ ਉਮੀਦਵਾਰ ਹੈ। ਦੂਜੇ ਪਾਸੇ ਤਿੰਨਾਂ ਹੀ ਅਹੁਦਿਆਂ ਦੇ ਲਈ ਭਾਜਪਾ ਨੇ ਆਪਣੇ ਉਮੀਦਵਾਰ ਖੜ੍ਹੇ ਕੀਤੇ ਹੈ। ਜੇ ਤਾਂ ਆਪਾਂ ਅੱਗੇ ਵੀ ਇਸ ਮੁੱਦੇ ਦਾ ਜ਼ਿਕਰ ਕਰਦੇ ਰਹਿੰਦੇ ਹਾਂ, ਜੇ ਤਾਂ ਆਪਾਂ ਗਿਣਤੀਆਂ ਮਿਣਤੀਆਂ ਕੌਂਸਲਰਾਂ ਦੇ ਹਿਸਾਬ ਨਾਲ ਲਗਾਈਏ ਫਿਰ ਤਾਂ ਕੋਈ ਮੁਕਾਬਲਾ ਹੀ ਨਹੀਂ, ਕਿਉਂਕਿ ਬਹੁਤ ਜ਼ਿਆਦਾ ਫਰਕ ਹੈ। ਹੁਣ ਤੱਕ ਸਥਿਤੀ ਇਹ ਸੀ ਕਿ 15 ਮੈਂਬਰ ਜਿਹੜੇ ਹੈਗੇ ਆ ਭਾਜਪਾ ਦੇ ਹੈ ਤੇ 21 ਦੇ ਕਰੀਬ ਜਿਹੜੇ ਮੈਂਬਰ ਹੈਗੇ ਆ ਆਪ ਔਰ congress ਦੇ ਹੈ, ਤੇ ਨਾਲ ਜੇ ਆਪਾਂ ਜਿਹੜਾ ਪਾਰਲੀਮੈਂਟ ਮੈਂਬਰ ਗਿਣ ਲਈਏ ਤਿਵਾੜੀ, ਉਹ ਵੀ congress ਦੇ, ਉਹਨਾਂ ਦੀ ਵੋਟ ਵੀ ਗਿਣੀ ਜਾਏਗੀ। ਸੋ ਚੰਗਾ ਬਹੁਮਤ ਹੈ ਆਪ ਤੇ congress ਕੋਲੇ। ਪਰ ਜਿਹੜਾ ਤੋੜ ਫੋੜ ਦਾ ਸਿਲਸਿਲਾ ਅੱਜ ਸ਼ੁਰੂ ਹੋ ਗਿਆ, ਇੱਕ congress ਦੇ ਗੁਰਬਖਸ਼ ਰਾਵਤ ਜਿਹੜੇ ਹੈਗੇ ਆ, ਉਹ congress ਛੱਡ ਕੇ ਉਹਨਾਂ ਨੇ ਅੱਜ ਹੀ ਭਾਜਪਾ ਨੂੰ ਜੁਆਇਨ ਕੀਤਾ ਹੈ। ਜੇ ਤਾਂ ਇਹ ਗੱਲ ਅੱਜ ਤੱਕ ਹੀ ਸੀਮਤ ਰਹੀ ਕਿ ਇੱਕ ਮੈਂਬਰ ਦਾ ਟੁੱਟ ਗਿਆ, ਇਹਦੇ ਬਾਵਜੂਦ ਵੀ ਉਹਨਾਂ ਕੋਲੇ ਚੰਗੀ ਬਹੁਗਿਣਤੀ ਹੈ। ਆਪ ਤੇ congress ਹੀ ਉੱਥੇ ਮੇਅਰ ਤੇ ਡਿਪਟੀ ਮੇਅਰ ਤੇ ਸੀਨੀਅਰ ਮੇਅਰ ਬਣਾਏਗੀ। ਪਰ ਜਿੱਦਾਂ ਅੱਜ ਗੁਰਬਖਸ਼ ਰਾਵਤ ਨੇ ਛਾਲ ਲਾ ਕੇ ਭਾਜਪਾ ਚਲੇ ਗਏ ਹੈ, ਜੇ ਇੱਦਾਂ ਦੀਆਂ ਗਿਣਤੀਆਂ ਮਿਣਤੀਆਂ ਦੋ ਚਾਰ ਹੋਰ ਟੁੱਟ ਕੇ ਚਲੇ ਗਏ ਤਾਂ ਫੇਰ ਲੱਗਦਾ ਕਿ ਆਪ ਦੀ ਤੇ congress ਦੀ ਸਥਿਤੀ ਡਾਵਾਂਡੋਲ ਵੀ ਹੋ ਸਕਦੀ ਹੈ। ਪਰ ਅੱਜ ਇੱਕ congress ਨੂੰ ਵੱਡਾ ਝਟਕਾ ਜ਼ਰੂਰ ਲੱਗਿਆ। ਜੇ ਤਾਂ ਝਟਕਾ ਇੱਥੋਂ ਤੱਕ ਹੀ ਸੀਮਤ ਰਿਹਾ ਫਿਰ ਤਾਂ ਠੀਕ ਹੈ, ਜੇ ਕਈ ਝਟਕੇ ਲੱਗਦੇ ਤਾਂ ਇਹ ਭੁਚਾਲ 'ਚ ਬਦਲ ਜਾਣਗੇ। ਫਿਰ ਕੌਣ ਮੇਅਰ ਬਣੇਗਾ, ਕੌਣ ਡਿਪਟੀ ਮੇਅਰ ਬਣੇਗਾ, ਕੌਣ ਸੀਨੀਅਰ ਮੇਅਰ ਬਣੇਗਾ, ਇਹ ਦੇਖਿਆ ਜਾਏਗਾ। ਪਰ ਅੱਜ ਦੀ ਤਬਦੀਲੀ ਦੇ ਬਾਵਜੂਦ ਅੱਜ ਦੀ ਤਰੀਕ 'ਚ ਜ਼ਰੂਰ ਆਪਾਂ ਦੇਖੋ, ਇਹ ਕਹਿਣਾ ਮੁਸ਼ਕਲ ਹੈ ਅਗਲੇ ਦਿਨਾਂ 'ਚ ਕੀ ਹੋਏਗਾ, ਪਰ ਅੱਜ ਦੀ ਤਰੀਕ ਦੇ ਵਿੱਚ ਜੇ ਇੱਕ ਮੈਂਬਰ ਛੱਡ ਵੀ ਗਿਆ congress ਨੂੰ, ਇਹਦੇ ਬਾਵਜੂਦ ਵੀ ਆਪ ਅਤੇ congress ਕੋਲੇ ਚੰਗਾ ਬਹੁਮਤ ਹੈ ਔਰ ਦੋਨੇ ਹੀ ਆਪਣੇ, ਜਿੱਥੇ ਤੱਕ ਮੇਅਰ ਦਾ ਸਵਾਲ ਹੈ, ਸੀਨੀਅਰ ਡਿਪਟੀ ਤੇ ਡਿਪਟੀ ਮੇਅਰ ਦਾ ਸਵਾਲ ਹੈ, ਤਿੰਨੇ ਅਹੁਦੇ ਅੱਜ ਦੀ ਤਰੀਕ 'ਚ ਆਪ ਅਤੇ congress ਦੀ ਝੋਲੀ 'ਚ ਪੈਂਦੇ ਨਜ਼ਰ ਆ ਰਹੇ। ਜੀ ਕੋਮਲ।
ਸਿੱਧੂ ਸਾਹਿਬ, ਅਗਲੀ ਗੱਲ ਕੀਤੀ ਜਾਵੇ ਕਿਸਾਨਾਂ ਦੀ ਤਾਂ ਕਿਸਾਨਾਂ ਦੇ ਵੱਲੋਂ ਹੁਣ 30 ਤਰੀਕ ਨੂੰ ਅੰਮ੍ਰਿਤਸਰ ਤੋਂ ਕਿਸਾਨਾਂ ਦਾ ਇੱਕ ਜੱਥਾ ਜਿਹੜਾ ਸ਼ੰਭੂ ਬਾਰਡਰ ਤੇ ਜਾਣਾ ਹੈ ਤੇ ਇਹ ਵੀ ਐਲਾਨ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਦੁਬਾਰਾ ਇੱਕ ਮਹਾਪੰਚਾਇਤ ਉਲੀਕੀ ਗਈ ਹੈ। ਇਸ ਦੇ ਚਲਦਿਆਂ ਜੇਕਰ ਡੱਲੇਵਾਲ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਮਰਨ ਵਰਤ 60ਵੇਂ ਦਿਨ ਦੇ ਵਿੱਚ ਵੀ ਪਹੁੰਚ ਚੁੱਕਿਆ ਹੈ ਤੇ ਉਦੋਂ ਦੀ ਕਿਸਾਨਾਂ ਵੱਲੋਂ ਵੱਖ-ਵੱਖ ਐਲਾਨ ਕੀਤੇ ਜਾ ਰਹੇ ਨੇ ਤੇ ਹੁਣ ਕਿਸਾਨਾਂ ਨੇ ਦੁਬਾਰਾ 30 ਜਨਵਰੀ ਨੂੰ ਸ਼ੰਭੂ ਬਾਰਡਰ ਤੇ ਜਾਣ ਦਾ ਮਤਲਬ ਸੱਦਾ ਦੇ ਦਿੱਤਾ ਹੈ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਕੋਮਲ ਜੀ, ਆਪਾਂ ਦਰਸ਼ਕਾਂ ਨੂੰ ਜਿਹੜਾ ਖਨੌਰੀ ਦੇ ਸ਼ੰਭੂ ਬਾਰਡਰ ਤੇ ਮੋਰਚੇ ਦੀ ਸਥਿਤੀ ਸਪਸ਼ਟ ਕਰੀਏ ਤਾਂ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਹੈ ਉਹ 63ਵੇਂ ਦਿਨ 'ਚ ਦਾਖਲ ਹੋ ਚੁੱਕਾ ਹੈ।
ਜੀ।
ਔਰ ਇਸ ਦੇ ਨਾਲ ਹੀ ਜਿਹੜਾ ਕਿਸਾਨ ਅੰਦੋਲਨ ਦੀ ਆਪਾਂ ਗੱਲ ਕਰਦੇ ਹਾਂ, ਸ਼ੰਭੂ ਤੇ ਖਨੌਰੀ ਬਾਰਡਰ ਦੇਖੋ, ਉੱਥੇ ਦਾ ਅੰਦੋਲਨ ਚੱਲ ਹੀ ਰਿਹਾ ਔਰ ਲਗਾਤਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਜਥੇ ਆਉਂਦੇ ਹੈ, ਵੱਡੀਆਂ ਕਾਨਫਰੰਸਾਂ ਵੀ ਹੋ ਰਹੀਆਂ। ਹੁਣ ਜਿਹੜਾ ਹੈਗਾ ਕੱਲ੍ਹ ਨੂੰ ਜਿਹੜਾ ਇਹ ਵੀ ਜੋ ਪਹਿਲਾਂ ਦਾ ਪ੍ਰੋਗਰਾਮ ਲਿਖਿਆ ਗਿਆ ਸੀ, ਉਹਦੇ ਮੁਤਾਬਕ ਖਨੌਰੀ ਬਾਰਡਰ ਦੇ ਉੱਤੇ ਅਖੰਡ ਪਾਠ ਸਾਹਿਬ ਸ਼ੁਰੂ ਕਰਨ ਦਾ ਵੀ ਪ੍ਰੋਗਰਾਮ ਹੈ, ਜਿੱਥੇ ਉਹ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਕਾਮਯਾਬੀ ਲਈ, ਉਹਨਾਂ ਦੀ ਤੰਦਰੁਸਤੀ ਲਈ ਹੋਏਗਾ। ਉੱਥੇ ਹੀ ਖਨੌਰੀ ਤੇ ਸ਼ੰਭੂ ਬਾਰਡਰ ਦਾ ਜਿਹੜਾ ਮੋਰਚਾ ਹੈ, ਉਹਦੀ ਕਾਮਯਾਬੀ ਲਈ ਵੀ ਅਰਦਾਸ ਹੋਏਗੀ। ਇਹ ਤਾਂ ਹੈ ਹੀ ਹੈ, ਪਰ ਦੂਜੇ ਪਾਸੇ ਵੱਡਾ ਸਵਾਲ ਇਹ ਵੀ ਹੈ ਕਿ ਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਮੋਰਚੇ ਹੈ, ਉਹ ਇਕੱਠੇ ਹੋ ਕੇ ਇਸ ਵੱਲ ਵਧਣਗੇ ਏਕੇ ਵੱਲ? ਇਹ ਵੱਡੀ ਜਿਹੜੀ ਹੈ, ਜਿਹੜੇ ਕਿਸਾਨਾਂ ਦੇ ਹਿਤੈਸ਼ੀ ਹੈ, ਸ਼ੁਭਚਿੰਤਕ ਹੈ, ਉਹਨਾਂ ਸਾਰਿਆਂ ਦੀਆਂ ਨਜ਼ਰਾਂ ਇਹਦੇ ਵੱਲ ਅੱਜ ਦੀ ਤਰੀਕ 'ਚ ਵੀ ਟਿਕੀਆਂ। ਅੱਜ ਵੀ ਮੈਂ ਸੁਣ ਰਿਹਾ ਸੀਗਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਹੈ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੂੰ ਆਪਣੇ ਵਰਗੇ ਇੱਕ ਮੀਡੀਆ ਵਾਲੇ ਮਿੱਤਰ ਪੁੱਛ ਰਹੇ ਸੀ ਕਿ ਜੀ ਏਕੇ ਦਾ ਕੀ ਬਣੇਗਾ? ਉਹ ਕਹਿ ਰਹੇ ਸੀ ਕਿ ਦੇਖੋ ਜੀ, ਕਹਿੰਦੇ ਏਕਾ ਤਾਂ ਅਸੂਲਾਂ ਦੇ ਆਧਾਰ ਤੇ ਹੁੰਦਾ ਹੈ, ਅਸੀਂ ਯਤਨ ਕਰ ਰਹੇ ਹਾਂ ਕਿ ਮਿਨੀਮਮ ਪ੍ਰੋਗਰਾਮ ਦੇ ਉੱਤੇ ਕੋਈ ਏਕਾ ਤੈਅ ਕੀਤਾ ਜਾ ਸਕੇ, ਜਾਣੀ ਐਕਸ਼ਨਾਂ ਤੇ ਏਕਾ ਹੋ ਸਕਦਾ ਹੈ, ਅਜੇ ਸਿਧਾਂਤਕ ਤੌਰ ਤੇ ਏਕਾ ਜਿਹੜਾ ਹੈਗਾ ਉਹ ਥੋੜ੍ਹਾ ਦੂਰ ਨਜ਼ਰ ਆ ਰਿਹਾ। ਉਹਦੀ ਪੋਸੀਬਿਲਿਟੀ ਅਗਲੇ ਦਿਨਾਂ 'ਚ ਬਣੇਗੀ ਕਿ ਨਹੀਂ ਬਣੇਗੀ, ਇਹ ਦੇਖਿਆ ਜਾਏਗਾ। ਪਰ ਕਿਸਾਨਾਂ ਵੱਲੋਂ ਆਪਣੇ ਆਪਣੇ ਤੌਰ ਤੇ ਜਿੱਦਾਂ 26 ਨੂੰ ਟਰੈਕਟਰ ਮਾਰਚ ਨਿਕਲ ਕੇ ਗਿਆ, ਵੱਡੇ ਟਰੈਕਟਰ ਮਾਰਚ ਜਿਹੜੇ ਹੋਏ ਆ ਵੱਖ-ਵੱਖ ਥਾਵਾਂ ਤੇ, ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਹੋਇਆ, ਪੰਜਾਬ 'ਚ ਹੋਇਆ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਆ ਉਹਨਾਂ ਦੇ ਘਰਾਂ ਅੱਗੇ। ਕੱਲ੍ਹ ਮੈਂ ਦੇਖ ਰਿਹਾ ਸੀ ਪਟਿਆਲਾ ਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਕਿਸਾਨ ਜਥੇਬੰਦੀ ਦੇ ਆਗੂਆਂ ਨੇ ਵੱਡੀਆਂ ਕਤਾਰਾਂ ਲਾ ਕੇ ਟਰੈਕਟਰ ਜਿਹੜਾ ਹੈਗਾ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਨਿਵਾਸ ਆ ਪਟਿਆਲੇ ਦਾ, ਉਹਦੇ ਅੱਗੇ ਸੜਕਾਂ ਤੇ ਖੜ੍ਹੇ ਕਰੇ ਸੀ। ਮਹਾਰਾਣੀ ਪ੍ਰਨੀਤ ਕੌਰ ਵੀ ਉੱਥੇ ਰਹਿੰਦੇ ਆ, ਭਾਜਪਾ ਦੇ ਕੱਦਾਵਰ ਆਗੂ ਹੈ ਕੈਪਟਨ ਅਮਰਿੰਦਰ, ਭਾਜਪਾ ਦੇ ਹੁਣ ਇਸ ਵੇਲੇ ਸੀਨੀਅਰ ਆਗੂ ਆ। ਬੇਸ਼ੱਕ ਲੰਬਾ ਸਮਾਂ ਇਹ ਜੋੜੀ congress 'ਚ ਰਹੀ ਹੈ, ਪਰ ਇਸ ਵੇਲੇ ਇਹ ਜੋੜੀ ਜਿਹੜੀ ਕਿ ਭਾਜਪਾ ਦੀ ਨੁਮਾਇੰਦਗੀ ਕਰਦੀ ਹੈ। ਸੋ ਰੋਸ ਵਜੋਂ ਕੱਲ੍ਹ ਵੱਖ-ਵੱਖ ਕਿਸਾਨ ਜਥੇਬੰਦੀ ਨੇ ਪਟਿਆਲਾ 'ਚ ਕੱਲ੍ਹ ਬਹੁਤ ਵੱਡਾ ਇੱਦਾਂ ਦਾ ਮਾਮਲਾ ਸੀ। ਇੱਕ ਪਾਸੇ ਤਾਂ ਜਿੱਥੋਂ ਤੱਕ ਆਪਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦਾ ਪ੍ਰੋਗਰਾਮ ਸੀ 26 ਜਨਵਰੀ ਗਣਤੰਤਰ ਦਿਵਸ, ਉਹਨਾਂ ਝੰਡਾ ਲਹਿਰਾਇਆ ਤੇ ਪੰਜਾਬੀਆਂ ਲਈ ਐਲਾਨ ਕੀਤੇ ਗਏ, ਵੱਖ ਵੱਖ ਸਹੂਲਤਾਂ ਦੀ ਗੱਲ ਕੀਤੀ ਗਈ, ਆਪਣੇ ਦਾਅਵੇਦਾਰੀਆਂ ਦੀ ਗੱਲ ਕੀਤੀ ਗਈ। ਦੂਜੇ ਪਾਸੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪਟਿਆਲਾ 'ਚ ਪਹੁੰਚੇ ਸੀ ਔਰ ਉਹਨਾਂ ਦਾ ਜਿਹੜਾ ਟਿਕਾਣਾ ਸੀ ਉਹ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਨਿਵਾਸ ਹੈ ਉੱਥੇ ਸੀ। ਉੱਥੇ ਵੀ ਸਾਰੇ ਕਿਸਾਨ ਇਹੀ ਕਹਿ ਰਹੇ ਆ ਕਿ ਸਾਡਾ ਰੋਸਾ ਇਹੀ ਹੈ ਕਿ ਭਾਜਪਾ ਦੇ ਜਿਹੜੇ ਆਗੂ ਹੈ ਉਹ ਸਾਡੀ ਗੱਲ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਸੁਣਵਾਈ ਕਰ ਰਹੇ। ਸੋ ਇਸ ਵੇਲੇ ਜਿਹੜਾ ਟਕਰਾਅ ਹੈਗਾ ਸਿੱਧੇ ਤੌਰ ਤੇ ਕਿਸਾਨਾਂ ਦਾ, ਹਾਲਾਂਕਿ ਪੰਜਾਬ ਦੇ ਆਗੂਆਂ ਬਾਰੇ, ਪੰਜਾਬ ਦੀ ਲੀਡਰਸ਼ਿਪ ਬਾਰੇ ਵੀ ਗੱਲ ਕੀਤੀ ਜਾਂਦੀ ਹੈ ਪਰ ਵੱਡੇ ਤੌਰ ਤੇ ਜਿਹੜਾ ਮੁੱਖ ਟੱਕਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਹ ਭਾਜਪਾ ਤੇ ਕਿਸਾਨ ਆਗੂਆਂ ਦੀ ਨੇ ਵੱਖ-ਵੱਖ ਜਥੇਬੰਦੀਆਂ ਆਪਸੀ ਮਤਭੇਦ, ਜਿੱਦਾਂ ਮੈਂ ਕਿਹਾ ਕਿ ਸਿਧਾਂਤ ਏਕਤਾ ਕਦੋਂ ਹੁੰਦੀ ਹੈ, ਘੱਟ ਹੁੰਦੀ ਹੈ, ਵੱਧ ਹੁੰਦੀ ਹੈ, ਪਰ ਇੱਕ ਗੱਲ ਤੇ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਕਿਸਾਨ ਫੋਰਮਾਂ ਦਾ ਏਕਾ ਬਣਿਆ ਹੀ ਹੈ ਕਿ ਮੁੱਖ ਲੜਾਈ ਭਾਜਪਾ ਦੇ ਖਿਲਾਫ ਹੈ। ਕਿਉਂ? ਪੋਲੀਟੀਕਲ ਤੌਰ ਤੇ ਨਹੀਂ, ਉਹ ਕਹਿੰਦੇ ਕਿ ਕੇਂਦਰ 'ਚ ਭਾਜਪਾ ਦੀ ਸਰਕਾਰ ਹੈ, ਸਾਡੇ ਲਈ ਕੁਝ ਕਰ ਨਹੀਂ ਰਹੀ, ਲੰਬੇ ਸਮੇਂ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿੱਦਾਂ ਆਪਾਂ ਕਹਿ ਰਹੇ ਕਿ 63ਵਾਂ ਦਿਨ ਉਹਨਾਂ ਦਾ ਮਰਨ ਵਰਤ 'ਚ ਪਹੁੰਚ ਗਿਆ।
ਜੀ ਜੀ
ਪਿਛਲੇ ਦਿਨਾਂ 'ਚ ਉਹਨਾਂ ਦੀ ਸਿਹਤ ਬੜੀ ਨਾਸਾਜ਼ ਰਹੀ ਹੈ, ਕੋਈ ਸੁਣਵਾਈ ਨਹੀਂ ਹੋਈ। ਹੁਣ ਬੜਾ ਕਿਤੇ ਜਾ ਕੇ ਕੇਂਦਰ ਜਿਹੜੀ ਥੋੜ੍ਹੀ ਬਹੁਤੀ ਹਿਲਜੁਲ ਹੋਈ ਹੈ। 14 ਫਰਵਰੀ ਨੂੰ ਇੱਕ ਮੀਟਿੰਗ ਕਿਸਾਨ ਜਥੇਬੰਦੀਆਂ ਦੇ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਆਗੂ ਹੈ, ਉਹਨਾਂ ਨਾਲ ਚੰਡੀਗੜ੍ਹ 'ਚ ਰੱਖੀ ਗਈ ਹੈ। ਉਹ ਕਿਹੋ ਜਿਹੀ ਸਿਰੇ ਚੜ੍ਹੇਗੀ ਤਾਂ 14 ਫਰਵਰੀ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਕਿਸਾਨਾਂ ਨੂੰ ਲੱਗਦਾ ਕਿ ਲੰਬੀ ਲੜਾਈ ਲੜਨੀ ਪਏਗੀ। ਇਸ ਲੰਬੀ ਲੜਾਈ ਦੇ ਚੱਲਦਿਆਂ ਮੈਂ ਇੱਕ ਗੱਲ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਅਗਲੇ ਦਿਨਾਂ 'ਚ 8 ਤੇ 9 ਫਰਵਰੀ ਨੂੰ ਫੇਰ ਸੰਯੁਕਤ ਕਿਸਾਨ ਮੋਰਚੇ, ਜਿਹੜੇ ਵੱਡਾ 35-40 ਜਥੇਬੰਦੀਆਂ ਦਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਵੱਲੋਂ ਭਾਜਪਾ ਆਗੂਆਂ ਦੇ ਘਰਾਂ ਦਾ, ਪਾਰਲੀਮੈਂਟ ਮੈਂਬਰਾਂ ਦਾ, ਦਫ਼ਤਰਾਂ ਦਾ ਘਿਰਾਓ ਕੀਤਾ ਜਾਏਗਾ ਔਰ ਯਾਦ ਪੱਤਰ ਦਿੱਤੇ ਜਾਣਗੇ ਕਿ ਸਾਡੀ ਗੱਲ ਮੰਨੋ, ਨਹੀਂ ਤਾਂ ਅੰਦੋਲਨ ਆਉਣ ਵਾਲੇ ਦਿਨਾਂ 'ਚ ਹੋਰ ਤੇਜ਼ ਹੋਏਗਾ।
ਜੀ ਸਿੱਧੂ ਸਾਹਿਬ, ਸਾਡੇ ਦਰਸ਼ਕਾਂ ਦੇ ਨਾਲ ਵਧੇਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਮਿਹਰਬਾਨੀ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਕੱਲ੍ਹ ਨਵੀਂ ਤੇ ਤਾਜ਼ੀ ਜਾਣਕਾਰੀ ਦੇ ਨਾਲ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।